ਤਰੀਕ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਸੰਬੰਧ 'ਚ ਡੇਰਾ ਬਾਬਾ ਨਾਨਕ ਦੇ ਕਿੱਦਾਂ ਦੇ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਜੀ, ਜੋ ਜਿਮਨੀ ਚੋਣ ਡੇਰਾ ਬਾਬਾ ਨਾਨਕ ਦੇ ਵਿੱਚ ਹੋਣਾ ਹੈ, ਉਹਦੇ ਵਿੱਚ ਕਲਾਨੌਰ ਤੇ ਗੁੰਮਨ ਕਲਾਂ ਦੇ ਦੋ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਹੈ ਤੇ ਡੇਰਾ ਬਾਬਾ ਨਾਨਕ ਦਾ ਏਰੀਆ ਹੁੰਦਾ ਅ, ਪੈਂਦਾ ਹੈ। ਅਸੀਂ ਇੱਥੇ ਅ, ਸਾਰੀ ਹੀ ਕੰਸਟੀਟਿਊਂਸੀ ਦੇ ਵਿੱਚ ਜਿੰਨੇ ਵੀ ਪੁਲਿਸ ਸਟੇਸ਼ਨ, ਅ, ਜਿੰਨੇ ਵੀ ਪਿੰਡ ਹੈਗੇ, ਉੱਥੇ ਆਪਣੀ ਪੈਟਰੋਲਿੰਗ ਪਾਰਟੀਆਂ ਲਾਈ ਹੈ। ਹਰ ਆਲਮੋਸਟ ਤਿੰਨ ਪਿੰਡਾਂ ਤੇ ਇੱਕ ਪੈਟਰੋਲਿੰਗ ਪਾਰਟੀ ਹੈਗੀ। ਐਸਐਚਓ ਜਿਹੜੇ ਵੀ ਆ ਪੂਰੇ ਡਿਸਟ੍ਰਿਕਟ ਦੇ, ਉਹਨਾਂ ਨੂੰ ਡਿਊਟੀ ਤੇ ਲਾਇਆ ਗਿਆ। ਬਾਹਰੋਂ ਜਿਹੜੀ ਫੋਰਸ ਮਿਲੀ, ਉਹਨੂੰ ਵੀ ਡਿਪਲੋਏ ਕੀਤਾ ਗਿਆ।
ਸਰ, ਕਿੰਨੀਆਂ ਕੰਪਨੀਆਂ ਲੱਗੀਆਂ ਟੋਟਲ ਜਿਹੜੀਆਂ?
ਟੋਟਲ ਜਿਹੜੀ ਗੁਰਦਾਸਪੁਰ ਦੇ ਵਿੱਚ ਦੋ ਕੰਪਨੀ ਬੀਐਸਐਫ ਦੀ ਹੈਗੀ ਤੇ ਇੱਕ ਐਸਏਪੀ ਦੀ ਕੰਪਨੀ ਹੈ। ਇਸ ਤੋਂ ਇਲਾਵਾ ਅ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਿਮਿਲਰਲੀ ਪਲੇਸਡ ਛੇ ਕੰਪਨੀਆਂ ਅਰਾਊਂਡ ਟੋਟਲ ਹੈਗੀ।
ਜਿਹੜੇ ਆਪਣੇ ਸੈਂਸਿਟਿਵ ਬੂਥ ਕਿੰਨੇ ਕੁ ਨੇ ਆਪਣੇ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਜਿਹੜੇ?
ਗੁਰਦਾਸਪੁਰ ਦੇ ਅਗਰ ਗੱਲ ਕਰੀਏ ਤਾਂ ਉੱਥੇ ਟੋਟਲ ਅਠਾਈ ਹੈਗੇ ਜੋ ਕ੍ਰਿਟੀਕਲ ਸੈਂਸਿਟਿਵ ਹੈ। ਬਾਕੀ ਵੀ ਅਸੀਂ ਅ, ਜਿਹੜੇ ਨਾਰਮਸ ਹੈਗੇ, ਉਸ ਤੋਂ ਇਲਾਵਾ ਐਕਸਟਰਾ ਫੋਰਸ ਵੀ ਲਾਈ।
ਕੋਈ ਸ਼ਰਾਬ ਸ਼ਰੂਬ ਵੀ ਫੜੀ ਗਈ ਬੀਤੀ ਰਾਤ ਨੂੰ?
ਹਾਂਜੀ, ਉਹ ਲਗਾਤਾਰ ਚੈਕਿੰਗ ਚੱਲ ਰਹੀ ਹੈ। ਉਹ ਜਿੱਥੇ ਜਿੱਥੇ ਰਿਕਵਰੀ ਹੋ ਰਹੀ ਹੈ, ਉੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕਿੱਦਾਂ ਜਿਮਨੀ ਚੋਣ ਨੂੰ ਕੀ ਤਿਆਰੀਆਂ ਤੁਹਾਡੇ ਵੱਲੋਂ?
ਤਿਆਰੀਆਂ ਸਾਡੀਆਂ ਮੁਕੰਮਲ ਹੋਈਆਂ ਹੈਗੀਆਂ। ਤਾਂ ਇਹਦੇ ਵਿੱਚ ਕਰੀਬਨ ਜਿਹੜਾ ਪੁਲਿਸ ਡਿਸਟ੍ਰਿਕਟ ਬਟਾਲਾ ਹੈ, ਪੰਦਰਾਂ ਸੌ ਪਲੱਸ ਫੋਰਸ ਅਸੀਂ ਡਿਪਲੋਏ ਕਰ ਰਹੇ ਨੇ। ਸਾਡੇ ਕੋਲ ਅਠਾਨਵੇਂ ਲੋਕੇਸ਼ਨਸ ਹੈਗੀਆਂ ਐਂਡ ਕਰੀਬਨ ਇੱਕ ਸੌ ਤੇਈ ਅ, ਜਿਹੜੇ ਬੂਥਸ ਹੈਗੇ ਨੇ। ਤਾਂ ਉਹਦੇ ਵਿੱਚ ਸਾਡੇ ਕੋਲ ਚਾਰ ਕੰਪਨੀਆਂ ਹੈਗੀਆਂ ਜਿਹੜੀ ਬਾਹਰੋਂ ਆਈਆਂ ਹੈ। ਉਹਨਾਂ ਚੋਂ ਦੋ ਬੀਐਸਐਫ ਦੀ ਕੰਪਨੀਆਂ ਹੈ, ਦੋ ਐਸਏਪੀ ਦੀ ਕੰਪਨੀਆਂ ਹੈ। ਤਾਂ ਉਹਨਾਂ ਨੂੰ ਵੀ ਅਸੀਂ ਟੈਕਟਫੁਲੀ ਡਿਪਲੋਏ ਕੀਤਾ ਹੈਗਾ। ਸਪੈਸ਼ਲੀ ਜਿਹੜਾ ਵਲਨਰੇਬਲ ਕ੍ਰਿਟੀਕਲ ਏਰੀਆਜ਼ ਹੈਗੇ ਨੇ, ਉੱਥੇ ਅਸੀਂ ਪੈਰਾਮਿਲਟਰੀ ਦੀ ਡਿਪਲੋਇਮੈਂਟ ਕੀਤੀ ਹੈ। ਨਾਲ ਦੇ ਨਾਲ ਹੁਣ ਵੀ ਅਸੀਂ ਅ, ਜਿਹੜੇ ਸੈਂਸਿਟਿਵ ਏਰੀਆਜ਼ ਹੈਗੇ ਨੇ, ਉੱਥੇ ਫਲੈਗ ਮਾਰਚਸ ਔਰ ਏਰੀਆ ਡੋਮੀਨੈਂਸ ਐਕਸਰਸਾਈਜ਼ ਸਾਡੀ ਚਲਦੀ ਆ ਰਹੀ ਹੈ।
ਸਰ, ਕੋਈ ਰਾਤ ਨੂੰ ਕੋਈ ਦਾਰੂ ਕੋਈ ਵਰਤਾਉਂਦਾ ਵਾ, ਸ਼ਰਾਬ ਵਰਤਾਉਂਦਾ ਵਾ, ਉੱਤੇ ਕੀ ਐਕਸ਼ਨ ਲਓਗੇ ਤੁਸੀਂ?
ਨਹੀਂ, ਅਸੀਂ ਕਾਂਸਟੀਚੁਐਂਸੀ ਦੇ ਵਿੱਚ ਸ਼ੁਰੂ ਤੋਂ ਹੀ ਪਿਛਲੇ ਦੋ ਹਫ਼ਤਿਆਂ ਤੋਂ ਸਾਡੇ ਨਾਕੇ ਲੱਗੇ ਹੈ, ਤਾਂ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਆਈ ਹੈ, but we are keeping a strong vigil. ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ ਐਂਡ ਸਾਡੀ ਟੀਮਸ ਲੱਗੀਆਂ ਹੈਗੀਆਂ, ਸਾਡੀ ਪੈਟਰੋਲਿੰਗ ਪਾਰਟੀਆਂ ਐਕਟਿਵਲੀ ਕੰਮ ਕਰ ਰਹੀਆਂ ਏਰੀਆ ਦੇ ਵਿੱਚ।
ਤਰੀਕ ਨੂੰ ਜਿਮਨੀ ਚੋਣ ਹੋਣ ਜਾ ਰਹੀ ਹੈ, ਉਹਦੇ ਸੰਬੰਧ 'ਚ ਡੇਰਾ ਬਾਬਾ ਨਾਨਕ ਦੇ ਕਿੱਦਾਂ ਦੇ ਪੁਲਿਸ ਵੱਲੋਂ ਪ੍ਰਬੰਧ ਕੀਤੇ ਗਏ ਨੇ?
ਜੀ, ਜੋ ਜਿਮਨੀ ਚੋਣ ਡੇਰਾ ਬਾਬਾ ਨਾਨਕ ਦੇ ਵਿੱਚ ਹੋਣਾ ਹੈ, ਉਹਦੇ ਵਿੱਚ ਕਲਾਨੌਰ ਤੇ ਗੁੰਮਨ ਕਲਾਂ ਦੇ ਦੋ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ ਹੈ ਤੇ ਡੇਰਾ ਬਾਬਾ ਨਾਨਕ ਦਾ ਏਰੀਆ ਹੁੰਦਾ ਅ, ਪੈਂਦਾ ਹੈ। ਅਸੀਂ ਇੱਥੇ ਅ, ਸਾਰੀ ਹੀ ਕੰਸਟੀਟਿਊਂਸੀ ਦੇ ਵਿੱਚ ਜਿੰਨੇ ਵੀ ਪੁਲਿਸ ਸਟੇਸ਼ਨ, ਅ, ਜਿੰਨੇ ਵੀ ਪਿੰਡ ਹੈਗੇ, ਉੱਥੇ ਆਪਣੀ ਪੈਟਰੋਲਿੰਗ ਪਾਰਟੀਆਂ ਲਾਈ ਹੈ। ਹਰ ਆਲਮੋਸਟ ਤਿੰਨ ਪਿੰਡਾਂ ਤੇ ਇੱਕ ਪੈਟਰੋਲਿੰਗ ਪਾਰਟੀ ਹੈਗੀ। ਐਸਐਚਓ ਜਿਹੜੇ ਵੀ ਆ ਪੂਰੇ ਡਿਸਟ੍ਰਿਕਟ ਦੇ, ਉਹਨਾਂ ਨੂੰ ਡਿਊਟੀ ਤੇ ਲਾਇਆ ਗਿਆ। ਬਾਹਰੋਂ ਜਿਹੜੀ ਫੋਰਸ ਮਿਲੀ, ਉਹਨੂੰ ਵੀ ਡਿਪਲੋਏ ਕੀਤਾ ਗਿਆ।
ਸਰ, ਕਿੰਨੀਆਂ ਕੰਪਨੀਆਂ ਲੱਗੀਆਂ ਟੋਟਲ ਜਿਹੜੀਆਂ?
ਟੋਟਲ ਜਿਹੜੀ ਗੁਰਦਾਸਪੁਰ ਦੇ ਵਿੱਚ ਦੋ ਕੰਪਨੀ ਬੀਐਸਐਫ ਦੀ ਹੈਗੀ ਤੇ ਇੱਕ ਐਸਏਪੀ ਦੀ ਕੰਪਨੀ ਹੈ। ਇਸ ਤੋਂ ਇਲਾਵਾ ਅ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਸਿਮਿਲਰਲੀ ਪਲੇਸਡ ਛੇ ਕੰਪਨੀਆਂ ਅਰਾਊਂਡ ਟੋਟਲ ਹੈ।
ਜਿਹੜੇ ਆਪਣੇ ਸੇਫਟੀ ਬੂਥ ਕਿੰਨੇ ਕੁ ਨੇ ਆਪਣੇ ਬਲਾਕ ਕਲਾਨੌਰ ਦੇ ਅਧੀਨ ਆਉਂਦੇ ਜਿਹੜੇ?
ਗੁਰਦਾਸਪੁਰ ਦੇ ਅਗਰ ਗੱਲ ਕਰੀਏ ਤਾਂ ਉੱਥੇ ਟੋਟਲ ਅਠਾਈ ਹੈਗੇ ਜੋ ਕ੍ਰਿਟੀਕਲ ਸੈਂਸਿਟਿਵ ਹੈ। ਬਾਕੀ ਵੀਹ ਅਸੀਂ ਅ, ਜਿਹੜੇ ਨਾਰਮਸ ਹੈਗੇ, ਉਸ ਤੋਂ ਇਲਾਵਾ ਐਕਸਟਰਾ ਫੋਰਸ ਵੀ ਲਾਈ।
ਕੋਈ ਸ਼ਰਾਬ ਸ਼ਰੂਬ ਵੀ ਫੜੀ ਗਈ ਬੀਤੀ ਰਾਤ ਨੂੰ?
ਹਾਂਜੀ, ਉਹ ਲਗਾਤਾਰ ਚੈਕਿੰਗ ਚੱਲ ਰਹੀ ਹੈ। ਉਹ ਜਿੱਥੇ ਜਿੱਥੇ ਰਿਕਵਰੀ ਹੋ ਰਹੀ ਹੈ, ਉੱਥੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕਿੱਦਾਂ ਜਿਮਨੀ ਚੋਣ ਨੂੰ ਕੀ ਤਿਆਰੀਆਂ ਤੁਹਾਡੇ ਵੱਲੋਂ?
ਤਿਆਰੀਆਂ ਸਾਡੀਆਂ ਮੁਕੰਮਲ ਹੋਈਆਂ ਹੈਗੀਆਂ, ਤਾਂ ਇਹਦੇ ਵਿੱਚ ਕਰੀਬਨ ਜਿਹੜਾ ਪੁਲਿਸ ਡਿਸਟ੍ਰਿਕਟ ਬਟਾਲਾ ਹੈ, ਪੰਦਰਾਂ ਸੌ ਪਲੱਸ ਫੋਰਸ ਅਸੀਂ ਡਿਪਲੋਏ ਕਰ ਰਹੇ ਨੇ। ਸਾਡੇ ਕੋਲ ਅਠਾਨਵੇਂ ਲੋਕੇਸ਼ਨਸ ਹੈਗੀਆਂ ਐਂਡ ਕਰੀਬਨ ਇੱਕ ਸੌ ਤੇਈ ਅ, ਜਿਹੜੇ ਬੂਥਸ ਹੈਗੇ ਨੇ। ਤਾਂ ਉਹਦੇ ਵਿੱਚ ਸਾਡੇ ਕੋਲ ਚਾਰ ਕੰਪਨੀਆਂ ਹੈਗੀਆਂ ਜਿਹੜੀ ਬਾਹਰੋਂ ਆਈਆਂ ਹੈ। ਉਹਨਾਂ ਚੋਂ ਦੋ ਬੀਐਸਐਫ ਦੀ ਕੰਪਨੀਆਂ ਹੈ, ਦੋ ਐਸਏਪੀ ਦੀ ਕੰਪਨੀਆਂ ਹੈ। ਤਾਂ ਉਹਨਾਂ ਨੂੰ ਵੀ ਅਸੀਂ ਟੈਕਟਫੁਲੀ ਡਿਪਲੋਏ ਕੀਤਾ ਹੈਗਾ। ਸਪੈਸ਼ਲੀ ਜਿਹੜਾ ਵਲਨਰੇਬਲ ਕ੍ਰਿਟੀਕਲ ਏਰੀਆਜ਼ ਹੈਗੇ ਨੇ, ਉੱਥੇ ਅਸੀਂ ਪੈਰਾਮਿਲਟਰੀ ਦੀ ਡਿਪਲੋਇਮੈਂਟ ਕੀਤੀ ਹੈ। ਨਾਲ ਦੇ ਨਾਲ ਹੁਣ ਵੀ ਅਸੀਂ ਅ, ਜਿਹੜੇ ਸੈਂਸਿਟਿਵ ਏਰੀਆਜ਼ ਹੈਗੇ ਨੇ, ਉੱਥੇ ਫਲੈਗ ਮਾਰਚਸ ਔਰ ਏਰੀਆ ਡੋਮੀਨੈਂਸ ਐਕਸਰਸਾਈਜ਼ ਸਾਡੀ ਚਲਦੀ ਆ ਰਹੀ ਹੈ।
ਸਰ, ਕੋਈ ਰਾਤ ਨੂੰ ਕੋਈ ਦਾਰੂ ਕੋਈ ਵਰਤਾਉਂਦਾ ਵਾ, ਸ਼ਰਾਬ ਵਰਤਾਉਂਦਾ ਵਾ, ਉੱਤੇ ਕੀ ਐਕਸ਼ਨ ਲਓਗੇ ਤੁਸੀਂ?
ਨਹੀਂ, ਅਸੀਂ ਕਾਂਸਟੀਚੁਐਂਸੀ ਦੇ ਵਿੱਚ ਸ਼ੁਰੂ ਤੋਂ ਹੀ ਪਿਛਲੇ ਦੋ ਹਫ਼ਤਿਆਂ ਤੋਂ ਸਾਡੇ ਨਾਕੇ ਲੱਗੇ ਹੈ, ਤਾਂ ਫਿਲਹਾਲ ਇਹੋ ਜਿਹੀ ਕੋਈ ਗੱਲ ਨਹੀਂ ਆਈ ਹੈ, but we are keeping a strong vigil. ਤਾਂ ਇਸ ਤਰ੍ਹਾਂ ਦੀ ਕੋਈ ਚੀਜ਼ ਅਸੀਂ ਅਲਾਉ ਨਹੀਂ ਕਰਾਂਗੇ ਐਂਡ ਸਾਡੀ ਟੀਮਸ ਲੱਗੀਆਂ ਹੈਗੀਆਂ, ਸਾਡੀ ਪੈਟਰੋਲਿੰਗ ਪਾਰਟੀਆਂ ਐਕਟਿਵਲੀ ਕੰਮ ਕਰ ਰਹੀਆਂ ਏਰੀਆ ਦੇ ਵਿੱਚ।